ਜੇਕਰ ਆਪਕਾ ਦੋਵੇਂ ਹੁੰਦੇ ਤਪ ਵੀ ਹੁੰਦੀ ਛਾਂ ਵੀ ਹੁੰਦੀ ਇਸ਼ਕ ਦਾ ਰਾਜ਼ੀ ਨਾਮਾਂ ਲਿਖਦੇ ਕੁਝ ਗੱਲਾਂ ਦੇ ਨਾਂ ਵੀ ਹੁੰਦੀ ਤੇਰੀ ਜਾਨਬ ਕਦਮ ਸਾਡੇ ਮੇਰੀ ਜਾਨਬ ਬਹਿਕ ਤੋਂ ਸਾਂਦੀ ਇਹੋ ਜਿਹੇ ਤਸਵਰਾਂ ਦੇ ਵਿੱਚ ਕਿਤੇ ਹਕੀਕਤਾਂ ਵੀ ਹੁੰਦੀ ਖਾਹਿਸ਼ ਤਾਂ ਇਹ ਮਸਲਾ ਨਹੀਂ ਹੈ ਮਸਲਾ ਨੀਲੀ ਮੁਹੱਬਤ ਆਏ ਹਿਜਰਾਵਾਰੇ ਪਤਾ ਹੁੰਦਾ ਤਾਂ ਹੋਸ਼ ਤੇ ਕੋਈ ਸਰਾ ਵੀ ਹੁੰਦੀ ਵਾਹੀ ਦੇ ਨਾਲ ਵਾਸ ਹੀ ਸਾਡਾ ਵਟਾਂ ਬੰਨਿਆ ਨਾਲ ਹੀ ਰਾਨੇ ਪਿਆਰ ਦਾ ਕੋਈ ਪਿੰਡ ਵਸੇਂਦਾ ਸੁਫਨੇ ਦੇ ਲਈ ਥਾਂ ਵੀ ਹੁੰਦੀ ਨਰਨਾ ਦੇ ਵਿੱਚ ਖਿੱਚ ਹੁਣੀ ਸੀ ਰੌਣਕ ਵੇੜੇ ਵਿੱਚ ਹੁਣੀ ਸੀ ਜਜ਼ਬੇ ਦੇ ਸਿਰ ਕਲਗੀ ਫੱਬਦੀ ਤੇ ਜ਼ਿੰਦਗੀ ਦੀ ਹਵਾ ਵੀ ਹੁੰਦੀ ਸ਼ਾਇਦ ਇੰਤੇ ਸਾਖ ਲਿਖੇ ਸੀ ਅਸਲੋਂ ਇਹੀ ਵਾਕ ਲਿਖੇ ਸੀ ਮੈਂ ਦਹਲੀਜ਼ਾ ਪਾਰ ਨਾ ਕਰਦਾ ਤੇ ਤੈਨੂੰ ਪਿਆਰ ਨਾ ਕਰਦਾ ਕੀਤਾ ਤੂੰ ਘਰ ਜਾਣਾ ਸੀ ਕਾ ਤੂੰ ਤੇਰੇ ਦਰ ਜਾਣਾ ਸੀ ਤੂੰ ਖਿਆਲਾਂ ਦੀ ਖੈਰ ਨਾ ਪੌਂਦੀ ਰੂਹ ਦੇ ਘਰ ਵਿੱਚ ਪੈ ਨਾ ਪੌਂਦੀ ਪਰ ਇਹ ਸਭ ਕੁਝ ਹੋ ਗਿਆ ਸੀ ਜੀ ਚਿਹਰਾ ਤੇਰਾ 모 ਗਿਆ ਸੀ ਜੀ ਫਿਰ ਤੜ ਵਿਛੋੜੇ ਕਾ ਤੂੰ ਵਸਲਾਂ ਦੇ ਫੁੱਲ ਤੋੜੇ ਕਾ ਤੂੰ ਤੇ ਰੋਸ ਨਹੀਂ ਹੈ ਕਹਤ ਪੁੱਛੇ ਅਫਸੋਸ ਨਹੀਂ ਹੈ ਇਹ ਜੋ ਸਾਡੇ ਨਾਲ ਸੀ ਹੋਇਆ ਮੈਂ ਕੋਈ ਰਾਜ਼ ਲੁਕੋਇਆ ਤੂੰ ਨਹੀਂ ਸੀ ਅਰੇ ਆਦ ਸੀ ਤੇਰੀ ਨਜ਼ਮਾ ਵਿੱਚ ਫਰਿਆਦ ਸੀ ਤੇਰੀ ਨੂਰ ਤੇਰੇ ਦੀ ਤਪਨਾ ਹੁੰਦੀ ਉਹ ਵਿੱਚੇ ਨਹੀਂ ਚਪਨਾ ਹੁੰਦੀ ਸਨਫ ਸਦਕਤੀ ਛਿੜਦੀ ਕਿਦਾਂ ਸਿੱਦਤ ਇੰਨਾ ਖਿੜਦੀ ਕਿਦਾਂ ਤੇਰੇ ਕਰਕੇ ਹਜਰ ਹੰਡਾਇਆ ਮੈਂ ਸਫਿਆਂ ਤੇ ਬਿਰਹਾ ਵਾਇਆ ਜੇ ਨਾ ਦਰਦ ਚੰਦਵਾ ਤੰਦਾ ਫਿਰ ਸਰਤਾਜ ਨਾ ਸ਼ਾਇਰ ਬਣਦਾ ਫਿਰ ਸਰਤਾਜ ਨਾ ਸ਼ਾਇਰ ਬਣਦਾ